ਹਾਂ, PTC News ਦੀ ਖਬਰ ਦਾ ਬਹੁਤ ਵੱਡਾ ਅਸਰ ਹੋਇਆ ਹੈ। Ropar ਦੇ ਵਿੱਚ ਲਗਜ਼ਰੀ ਫਾਰਮ ਹਾਊਸਸ ਦੇ ਉੱਪਰ ਪੀਲਾ ਪੰਜਾ ਆਖਰਕਾਰ ਚੱਲ ਗਿਆ। ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਫਾਰਮ ਹਾਊਸ ਢਹਿ ਢੇਰੀ ਕਰ ਦਿੱਤੇ ਨੇ। ਟਾਊਨ ਪਲੈਨਿੰਗ ਵਿਭਾਗ ਨੇ ਪਿੰਡ ਬਰਦਾਰ ਦੇ ਵਿੱਚ ਵੱਡੀ ਕਾਰਵਾਈ ਕੀਤੀ ਹੈ। ਬਿਨਾਂ ਮਨਜ਼ੂਰੀ ਜੰਗਲਾਤ ਮਹਿਕਮੇ ਦੀ ਜ਼ਮੀਨ ਦੇ ਉੱਤੇ ਇਹ ਫਾਰਮ ਹਾਊਸ ਬਣਾਏ ਗਏ ਸਨ, ਪਰ ਵਿਭਾਗ ਸੁੱਤਾ ਪਿਆ ਸੀ ਤੇ PTC News ਦੇ ਵੱਲੋਂ ਲਗਾਤਾਰ ਇਸ ਦੇ ਉੱਪਰ ਜਦੋਂ ਗੱਲ ਕੀਤੀ ਗਈ, PTC News ਦੇ ਪ੍ਰੋਗਰਾਮ ਵਿਚਾਰ ਤਕਰਾਰ ਦੇ ਵਿੱਚ ਇਹ ਮੁੱਦਾ ਜਦੋਂ ਪ੍ਰਮੁੱਖਤਾ ਨਾਲ ਚੱਕਿਆ ਗਿਆ ਤਾਂ ਜਿਹੜਾ ਪ੍ਰਸ਼ਾਸਨ ਹੈ ਉਹ ਸੁੱਤੀ ਹੋਈ ਨੀਂਦ ਤੋਂ ਜਾਗਿਆ। ਪੁਲਿਸ ਨੇ ਮੌਕੇ ਤੇ ਮੌਜੂਦ ਟਾਊਨ ਪਲੈਨਿੰਗ ਵਿਭਾਗ ਦੀ ਅਗਵਾਈ ਦੇ ਵਿੱਚ ਇਹ ਸਾਰੀ ਕਾਰਵਾਈ ਹੁਣ ਜਿਹੜੀ ਆ ਸ਼ੁਰੂ ਕਰ ਦਿੱਤੀ ਹੈ। ਤਾਂ ਹੁਣ ਵੱਡੀ ਕਾਰਵਾਈ ਆਖਰਕਾਰ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਜੰਗਲਾਂ ਨੂੰ ਵੱਢ-ਵੱਢ ਕੇ ਉੱਥੇ ਫਾਰਮ ਹਾਊਸ ਬਣਾਏ ਗਏ ਸਨ ਤੇ ਕਿਤੇ ਨਾ ਕਿਤੇ ਨਿਯਮਾਂ ਦੀਆਂ ਧੱਜੀਆਂ ਬੁਰੇ ਤਰੀਕੇ ਨਾਲ ਉਡਾਈਆਂ ਜਾ ਰਹੀਆਂ ਸਨ। ਜੰਗਲ ਵੱਢ-ਵੱਢ ਕੇ ਉੱਥੇ ਬਿਲਡਿੰਗਾਂ ਬਣਾਈਆਂ ਗਈਆਂ ਸਨ, ਜਦਕਿ ਜੰਗਲਾਂ ਦੇ ਵਿੱਚ ਕੰਕਰੀਟ ਦੀਆਂ ਇਮਾਰਤਾਂ ਬਣ ਵੀ ਨਹੀਂ ਸਕਦੀਆਂ, ਫਿਰ ਵੀ ਇਹ ਚੀਜ਼ਾਂ ਬਣੀਆਂ ਸਨ। ਕਿਹਦੀ ਮਨਜ਼ੂਰੀ ਨਾਲ ਬਣੀਆਂ ਸਨ, ਇਹ ਸਭ ਸਵਾਲ PTC News ਨੇ ਚੱਕੇ ਸਨ। ਮੇਰੇ ਸਹਿਯੋਗੀ ਜਗਜੀਤ ਜੱਗੀ, ਜਿਨ੍ਹਾਂ ਨੇ ਇਹ ਖਬਰ ਪ੍ਰਮੁੱਖਤਾ ਦੇ ਨਾਲ ਲਿਆਂਦੀ ਸੀ ਮੂਹਰੇ, ਉਹ ਸਾਡੇ ਨਾਲ ਲਾਈਵ ਇਸ ਵੇਲੇ ਜੁੜ ਗਏ ਨੇ। ਜਗਜੀਤ, ਤਾਂ ਆਖਰਕਾਰ ਸੁੱਤਾ ਪ੍ਰਸ਼ਾਸਨ ਜਾਗਿਆ ਹੈਗਾ। ਫਾਰਮ ਹਾਊਸ ਜਿੱਥੇ ਜੰਗਲ ਵੱਢ-ਵੱਢ ਕੇ ਬਣਾਏ ਗਏ ਸਨ, ਕੰਕਰੀਟ ਦੀਆਂ ਇਮਾਰਤਾਂ ਬਣਾਈਆਂ ਗਈਆਂ ਸਨ, ਹੁਣ ਕਾਰਵਾਈ ਹੋਣੀ ਸ਼ੁਰੂ ਹੋ ਗਈ ਹੈ।
ਜੀ ਬਲਵਿੰਦਰ, ਸਾਡੀ ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਦੇ ਵਿੱਚ ਤਰਥੱਲੀ ਮੱਚੀ ਤੇ ਭਾਵੇਂ ਕਿ ਜਿਹੜੀ ਕਾਰਵਾਈ ਹੈ ਉਹ ਪਹਿਲਾਂ ਜਿਹੜੀ ਪ੍ਰਸ਼ਾਸਨ ਦੇ ਕਾਗਜ਼ਾਂ ਤੱਕ ਸੀਮਤ ਸੀ, ਦਸਤਾਵੇਜ਼ਾਂ ਤੱਕ ਸੀਮਤ ਸੀ, ਉਹ ਕਾਰਵਾਈ ਹੁਣ ਦਫ਼ਤਰਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਫਾਰਮ ਹਾਊਸਾਂ ਤੱਕ ਪਹੁੰਚ ਗਈ ਹੈ। ਅੱਜ ਟਾਊਨ ਪਲੈਨਿੰਗ ਜਿਹੜਾ ਡਿਪਾਰਟਮੈਂਟ ਹੈਗਾ ਉਸ ਦੇ ਵੱਲੋਂ ਜਿਹੜਾ ਪੀਲਾ ਪੰਜਾ ਲੈ ਕੇ ਉਸ ਜਗ੍ਹਾ ਦੇ ਉੱਤੇ ਪਹੁੰਚ ਕੀਤੀ ਗਈ ਹੈ ਜਿਸ ਜਗ੍ਹਾ ਦੇ ਉੱਤੇ ਇਹ ਲਗਜ਼ਰੀ ਫਾਰਮ ਹਾਊਸ ਬਣੇ ਸਨ।
ਹੂੰ ਹੂੰ
ਇਹਨਾਂ ਲਗਜ਼ਰੀ ਫਾਰਮ ਹਾਊਸਾਂ ਨੂੰ JCB machine ਦੇ ਨਾਲ ਹੁਣ ਢਾਇਆ ਜਾ ਰਿਹਾ ਹੈ। ਬੜੇ ਵੱਡੇ ਪੱਧਰ ਦੇ ਉੱਤੇ ਜਿੱਥੋਂ ਸ਼ੁਰੂਆਤ ਹੁੰਦੀ ਹੈ ਇਹਨਾਂ ਫਾਰਮਾਂ ਦੀ, ਉੱਥੋਂ ਹੀ ਜਿਹੜਾ ਪ੍ਰਸ਼ਾਸਨ ਵੱਲੋਂ ਜਿਹੜਾ ਢਾਣ ਦਾ ਕੰਮ ਆ ਉਹ ਸ਼ੁਰੂ ਕਰ ਦਿੱਤਾ ਗਿਆ ਅਤੇ ਜਿੱਥੋਂ ਜਿੱਥੋਂ ਤੱਕ ਜਿਹੜੇ ਪਿੱਛੇ ਤੱਕ ਜਿਹੜੇ ਫਾਰਮ ਹਾਊਸ ਜਿੱਥੇ ਜਿੱਥੇ ਬਣੇ ਸਨ, ਉਹਨਾਂ ਫਾਰਮ ਹਾਊਸਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਵੱਲੋਂ ਢਾਹ ਕੇ ਤਹਿਸ ਨਹਿਸ ਕਰ ਦਿੱਤਾ ਗਿਆ ਹੈ। ਬੜੀ ਵੱਡੀ ਕਾਰਵਾਈ PTC News ਦੀ ਖਬਰ ਤੋਂ ਬਾਅਦ, PTC News ਵੱਲੋਂ ਮੁੱਦਾ ਚੁੱਕਣ ਤੋਂ ਬਾਅਦ ਇਹ ਹੁਣ ਹੋਈ ਹੈ। ਪਰ ਇਸ ਦੇ ਵਿੱਚ ਸਭ ਤੋਂ ਇੱਕ ਵੱਡਾ ਵੱਡਾ ਸਵਾਲ ਹੈ ਬਲਵਿੰਦਰ ਵੀ ਇਹ ਲੰਮੇ ਸਮੇਂ ਤੋਂ ਇਹ ਫਾਰਮ ਹਾਊਸ ਇੱਥੇ ਬਣਦੇ ਰਹੇ।
ਹੂੰ
ਜੰਗਲਾਤ ਵਿਭਾਗ ਦੀ ਦਫਾ 4 ਅਤੇ ਦਫਾ 5 ਦੇ ਅਧੀਨ ਜਿਹੜੀ ਜ਼ਮੀਨ ਹੁੰਦੀ ਹੈ ਉਸ ਦੇ ਵਿੱਚ ਜੇਕਰ ਤੁਸੀਂ ਇੱਕ ਦਰਖਤ ਨੂੰ ਵੀ ਕਿਸੇ ਨੂੰ ਛੇੜ ਲਵੋ ਜਾਂ ਇੱਕ ਕੋਈ ਮਿੱਟੀ ਦਾ ਜਿਹੜਾ ਤਸਲਾ ਵੀ ਭਰ ਲਓ ਤਾਂ ਜੰਗਲਾਤ ਵਿਭਾਗ ਤੁਰੰਤ ਜਿਹੜੀ ਕਾਰਵਾਈ ਕਰ ਦਿੰਦਾ। ਪਰ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਫਾਰਮ ਹਾਊਸ ਬਣਦੇ ਰਹੇ, ਐਡੀ ਵੱਡੀ ਜਿਹੜੀ ਡਿਵੈਲਪਮੈਂਟ ਚੱਲਦੀ ਰਹੀ, ਤਾਂ ਆਖਿਰਕਾਰ ਇਹ ਅਧਿਕਾਰੀ ਤੇ ਵਿਭਾਗ ਜਿਹੜੇ ਨੇ ਉਹ ਕਿੱਥੇ ਸੁੱਤੇ ਰਹੇ ਨੇ? ਇਹ ਇੱਕ ਵੱਡਾ ਸਵਾਲ ਪ੍ਰਸ਼ਾਸਨ ਦੇ ਇਹਨਾਂ ਵਿਭਾਗਾਂ ਦੇ ਉੱਤੇ ਵੀ ਖੜਾ ਹੋ ਰਿਹਾ, ਸੰਬੰਧਿਤ ਵਿਭਾਗਾਂ ਦੇ ਉੱਤੇ ਵੀ ਖੜਾ ਹੋ ਰਿਹਾ ਵੀ ਐਡਾ ਵੱਡਾ ਜਿਹੜਾ ਤਾਮਝਾਮ ਹੈ ਉਹ ਕਿਸ ਤਰੀਕੇ ਦੇ ਨਾਲ ਇੱਥੇ ਲਗਾਤਾਰ ਕਈ ਸਾਲਾਂ ਤੋਂ ਜਿਹੜਾ ਬਣਦਾ ਰਿਹਾ।
ਹੂੰ
ਅੱਜ ਭਾਵੇਂ ਕਿ ਇਸ ਦੇ ਉੱਤੇ ਕਾਰਵਾਈ ਕਰਕੇ ਇਸ ਨੂੰ ਤਹਿਸ ਨਹਿਸ ਜਿਹੜਾ ਉਹ ਕੀਤਾ ਜਾ ਰਿਹਾ। ਜੀ ਬਲਵਿੰਦਰ।
ਜੀ ਬਿਲਕੁਲ ਜਗਜੀਤ, ਬਹੁਤ ਵੱਡੀ ਜਿਹੜੀ ਗੱਲ ਹੈਗੀ ਹੈ, ਕਿਉਂਕਿ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਬਹੁਤ ਹਿੰਮਤ ਕਰਨੀ ਪੈਂਦੀ ਹੈ। ਇਹ ਹਿੰਮਤ ਸੀ ਕਿ ਤੁਸੀਂ ਖਬਰ ਲੈ ਕੇ ਆਏ ਔਰ PTC News ਦੇ ਉੱਪਰ ਪ੍ਰਮੁੱਖਤਾ ਨਾਲ ਇਹ ਖਬਰ ਚੱਲੀ ਤੇ ਹੁਣ ਇਹ ਸਭ ਕੁਝ ਹੋ ਰਿਹਾ ਹੈ। ਇੱਥੇ ਜਗਜੀਤ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹਦਾ ਅਸੀਂ ਕਹੀਏ ਕਿ ਰੂਲ ਤੋੜੇ ਗਏ, ਕਿਉਂਕਿ ਕੰਕਰੀਟ ਦੀ ਇਮਾਰਤ, ਜਿੰਨਾ ਕੁ ਮੈਂ ਸਹੀ ਹੈ, ਕੰਕਰੀਟ ਦੀ ਇਮਾਰਤ ਨਹੀਂ ਬਣਾਈ ਜਾ ਸਕਦੀ। ਜੇ ਤੁਸੀਂ ਕੁਝ ਬਣਾਉਣਾ ਵੀ ਸਟਰਕਚਰ ਤਾਂ ਉਹ ਟੈਂਪਰੇਰੀ ਸਟਰਕਚਰ ਬਣਾਇਆ ਜਾ ਸਕਦਾ ਹੈ, ਜਿਹਨੂੰ ਚੱਕਿਆ ਜਾ ਸਕੇ, ਰਿਮੂਵ ਕੀਤਾ ਜਾ ਸਕੇ। ਪਰ ਇੱਥੇ ਅਸੀਂ ਦੇਖ ਰਹੇ ਹਾਂ ਕਿ ਇੱਟਾਂ, ਪੱਥਰ, ਕੰਕਰੀਟ ਪੂਰਾ ਜਿਹੜਾ ਉਹਦੀਆਂ ਬਿਲਡਿੰਗਾਂ ਬਣਾਈਆਂ ਗਈਆਂ ਸੀਗੀਆਂ। ਤਾਂ ਰਜਿਸਟਰੀਆਂ ਤੋਂ ਲੈ ਕੇ ਬਿਲਡਿੰਗਾਂ ਬਣਾਉਣ ਤੱਕ ਹਰ ਜਗ੍ਹਾ ਦੇ ਉੱਪਰ ਜਿਵੇਂ ਇਹ ਲਾਪਰਵਾਹੀ ਹੋਈ ਹੈ ਜਾਂ ਫਿਰ ਇਹਦੇ ਵਿੱਚ ਮਿਲੀ ਭੁਗਤ ਹੋਈ ਹੈ, ਤਾਂ ਫਿਰ ਉਹਨਾਂ ਅਫਸਰਾਂ ਤੇ ਵੀ ਕਾਰਵਾਈ ਹੋ ਸਕਦੀ ਹੈ ਜਿਨ੍ਹਾਂ ਨੇ ਇਹ ਸਭ ਕੁਝ ਕਰਵਾਇਆ।
ਦੇਖੋ, ਕਥਿਤ ਤੌਰ ਤੇ ਜਿਹੜੀ ਮਿਲੀ ਭੁਗਤ ਹੈ ਉਹ ਤਾਂ ਸਾਹਮਣੇ ਆ ਹੀ ਰਹੀ ਹੈ। ਕਾਰਵਾਈ ਕਿਹਨਾਂ ਅਫਸਰਾਂ ਤੇ ਹੋਏਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਅਜੇ ਤੱਕ ਕੋਈ ਉੱਚ ਪੱਧਰੀ ਜਿਹੜੀ ਇਹ ਜਾਂਚ ਟੀਮ ਇਸ ਦੇ ਵਿੱਚ ਨਹੀਂ ਬੈਠੀ ਹੈ। ਜੇਕਰ ਜਾਂਚ ਟੀਮ ਸਰਕਾਰ ਇਸ ਦੇ ਉੱਤੇ ਬਿਠਾਉਂਦੀ ਹੈ ਤਾਂ ਵੱਡਾ ਐਕਸ਼ਨ ਜਿਹੜਾ ਉਹ ਸੰਬੰਧਿਤ ਜਿਹੜੇ ਅਧਿਕਾਰੀ ਆ ਉਹਨਾਂ ਤੇ ਵੀ ਆ ਸਕਦਾ ਹੈ, ਕਿਉਂਕਿ ਲੰਮੇ ਸਮੇਂ ਤੋਂ ਇਹ ਜਿਹੜੀਆਂ ਚੀਜ਼ਾਂ ਇਹ ਕਿਸ ਤਰੀਕੇ ਦੇ ਨਾਲ ਇਸ ਇਲਾਕੇ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਦੀ ਗੋਦ ਦੇ ਵਿੱਚ ਜਿਹੜੀਆਂ ਉਹ ਬਣਦੀਆਂ ਰਹੀਆਂ ਨੇ। ਜੇਕਰ ਫਾਰਮ ਹਾਊਸਾਂ ਦੀ ਗੱਲ ਕੀਤੀ ਜਾਵੇ ਤਾਂ ਲਗਜ਼ਰੀ ਜਿਹੜੇ ਫਾਰਮ ਹਾਊਸ ਹੈ ਉਹ ਇੱਥੇ ਬਣੇ ਹੋਏ ਨੇ, ਅੰਦਰ ਸਵਿਮਿੰਗ ਪੂਲ ਬਣੇ ਹੋਏ ਨੇ।
ਹੂੰ
ਜਿਹੜੀ ਦਫਾ 4 ਔਰ ਦਫਾ 5 ਦੇ ਅਧੀਨ ਜਿਹੜੀ ਕੰਸਟਰਕਸ਼ਨ ਹੈ ਤੁਸੀਂ ਉਹ ਬਿਲਕੁਲ ਵੀ ਨਹੀਂ ਕਰ ਸਕਦੇ। ਉੱਥੇ ਜਿਹੜੀ ਉਸ ਏਰੀਏ ਦੇ ਵਿੱਚ, ਉਸ ਇਲਾਕੇ ਦੇ ਵਿੱਚ ਜਿਹੜੇ ਫਾਰਮ ਹਾਊਸ ਹੈ ਇਹ ਡਿਵੈਲਪ ਕੀਤੇ ਨੇ। ਭਾਵੇਂ ਕਿ ਇਹ ਜਿਹੜੇ ਮਾਲਕ ਨੇ ਉਹ ਡੀਲਿਸਟਿੰਗ ਏਰੀਏ ਦਾ ਹਵਾਲਾ ਜ਼ਰੂਰ ਦਿੰਦੇ ਨੇ, ਪਰ ਡੀਲਿਸਟਿੰਗ ਏਰੀਏ ਦੇ ਵਿੱਚ ਵੀ ਕੋਈ ਮਨਜ਼ੂਰੀ ਜਿਹੜੀ ਹੈ ਉਹ ਨਹੀਂ ਹੈਗੀ।
ਹੂੰ
ਜਿਸ ਤਰੀਕੇ ਦੇ ਨਾਲ ਕੰਕਰੀਟ ਦੀਆਂ ਜਿਹੜੀਆਂ ਇਮਾਰਤਾਂ ਬਣੀਆਂ, ਲੱਕੜ ਦੀਆਂ ਇਮਾਰਤਾਂ ਜਿਹੜੀਆਂ ਬਣੀਆਂ, ਇਸ ਦੀ ਮਨਜ਼ੂਰੀ ਇਹਨਾਂ ਦੇ ਪਾਸ ਕਿਸੇ ਪਾਸ ਜਿਹੜੀ ਆ ਉਹ ਨਹੀਂ ਆ। ਅੱਜ ਵੀ ਸਵੇਰ ਤੋਂ ਮਤਲਬ ਕਿ ਕੁਝ ਲੋਕ ਜਿਹੜੇ ਨੇ ਉਹ ਇੱਥੇ ਰੌਲਾ ਜ਼ਰੂਰ ਪਾਉਂਦੇ ਰਹੇ ਵੀ ਅਸੀਂ ਸਟੇ ਲੈ ਕੇ ਆ ਰਹੇ ਹਾਂ, ਇਹ ਗਲਤ ਕਾਰਵਾਈ ਆ, ਪਰ ਕਿਸੇ ਵੀ ਤਰ੍ਹਾਂ ਦਾ ਦਸਤਾਵੇਜ਼ ਜਿਹੜਾ ਉਹ ਜਿਹੜੇ ਕਾਰਵਾਈ ਕਰਨ ਵਾਲੇ ਅਧਿਕਾਰੀਆਂ ਦੇ ਅੱਗੇ ਇਹ ਪੇਸ਼ ਨਹੀਂ ਕਰ ਸਕੇ, ਜਿਸ ਕਰਕੇ ਤੜਕ ਸਵੇਰ ਤੋਂ ਬਲਵਿੰਦਰ 7 ਵਜੇ ਤੋਂ ਇਹ ਕਾਰਵਾਈ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤੀ ਗਈ ਸੀ, ਜੋ ਕਿ ਨਿਰੰਤਰ ਹਜੇ ਤੱਕ ਜਾਰੀ ਹੈ।
ਹੂੰ
ਹਜੇ ਤੱਕ ਜਿਹੜੇ ਫਾਰਮ ਹਾਊਸ ਨੇ ਉਹ ਲਗਾਤਾਰ ਜਿਹੜੇ ਨੇ ਉਹ ਤੋੜੇ ਜਾ ਰਹੇ ਨੇ, ਲਗਾਤਾਰ ਇਮਾਰਤਾਂ ਜਿਹੜੀਆਂ ਨੇ ਉਹ ਢਹਿ ਢੇਰੀ ਕੀਤੀਆਂ ਜਾ ਰਹੀਆਂ ਨੇ।
ਹੂੰ
ਜੀ ਬਲਵਿੰਦਰ।
ਜੀ ਜਗਜੀਤ, ਇੱਕ ਸਵਾਲ ਹੋਰ, ਕਿਉਂਕਿ ਇਹ ਜਿਹੜੀਆਂ ਬਿਲਡਿੰਗਾਂ ਪਰਸਨਲ ਯੂਜ਼ ਲਈ ਵਰਤੀਆਂ ਜਾ ਰਹੀਆਂ ਸੀ ਜਾਂ ਕਮਰਸ਼ੀਅਲ ਇਸਤੇਮਾਲ ਵੀ ਹੋ ਰਿਹਾ ਸੀ ਕਿਤੇ? ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਸ਼ਾਇਦ ਇਹ ਲੱਗ ਰਿਹਾ ਕਿ ਜੇ ਇਹਨਾਂ ਨੂੰ ਇੱਕ ਹੋਟਲ ਦੀ ਤਰ੍ਹਾਂ, ਲੌਜ ਦੀ ਤਰ੍ਹਾਂ ਵੀ ਵਰਤਿਆ ਜਾਂਦਾ ਸੀ।
ਜੀ ਬਿਲਕੁਲ, ਇਹਨਾਂ ਦੀ ਵਰਤੋਂ ਕਿਸ ਤਰੀਕੇ ਦੇ ਨਾਲ ਹੋ ਰਹੀ ਸੀ ਇਹ ਇੱਕ ਵੱਡਾ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇਸ ਦੇ ਜਿਹੜਾ ਬਾਹਰ ਹੈਗਾ ਸੜਕ ਦੇ ਉੱਤੋਂ ਜਿਹੜਾ ਇੱਕ ਵੱਡਾ ਗੇਟ ਲਗਾ ਦਿੱਤਾ ਗਿਆ, ਜਿਸ ਦੇ ਉੱਤੇ ਇਹ ਲਿਖ ਦਿੱਤਾ ਗਿਆ ਵੀ ਬਿਨਾਂ ਆਗਿਆ ਤੋਂ ਅੰਦਰ ਜਾਣਾ ਮਨਾ ਹੈ, ਤਾਂ ਕਿਸੇ ਦੀ ਵੀ ਐਂਟਰੀ ਜਿਹੜੀ ਹੈ ਉਹ ਅੰਦਰ ਨਹੀਂ ਹੁੰਦੀ ਸੀ।
ਹੂੰ ਹੂੰ
ਤਾਂ ਅੰਦਰ ਜਿਹੜੇ ਫਾਰਮ ਹਾਊਸ ਜਿਹੜੇ ਬਣੇ ਹੋਏ ਸਨ ਉਹ ਕਿਰਾਏ ਤੇ ਦਿੱਤੇ ਜਾਂਦੇ ਸਨ ਜਾਂ ਲੋਕਾਂ ਨੂੰ ਵੇਚੇ ਗਏ ਨੇ। ਇਹਨਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਫਾਰਮ ਹਾਊਸ ਨੇ ਉਹ ਲੋਕਾਂ ਨੂੰ ਵੇਚੇ ਗਏ ਨੇ। 1-1 ਏਕੜ ਦੇ ਵਿੱਚ, 2-2 ਏਕੜ ਦੇ ਵਿੱਚ ਜਿਹੜੇ ਫਾਰਮ ਹਾਊਸ ਹੈ ਉਹ ਵੇਚੇ ਗਏ। ਤੇ ਜਦੋਂ PTC news ਵੱਲੋਂ ਇਸ ਖਰੀਦ ਦਾ ਜਿਹੜਾ ਮੁੱਦਾ ਚੁੱਕਿਆ ਗਿਆ ਤਾਂ ਉਸ ਤੋਂ ਬਾਅਦ ਮਾਲ ਵਿਭਾਗ ਨੇ ਕਾਰਵਾਈ ਕਰਦਿਆਂ ਇਹਨਾਂ ਸਾਰੀਆਂ ਰਜਿਸਟਰੀਆਂ ਦੇ ਉੱਤੇ ਰੋਕ ਲਗਾ ਕੇ ਇਹਨਾਂ ਦੇ ਜਿਹੜੇ ਇੰਤਕਾਲ ਹੈ ਉਹ ਨਾਮਨਜ਼ੂਰ ਕਰ ਦਿੱਤੇ ਗਏ।
ਹੂੰ ਹੂੰ
ਇਹ PTC news ਦੀ ਖਬਰ ਤੋਂ ਬਾਅਦ ਹੀ ਜਿਹੜਾ ਜਿਹੜਾ ਮਾਲ ਵਿਭਾਗ ਹੈ ਉਸਨੇ ਕਾਰਵਾਈ ਕੀਤੀ, ਤਾਂ ਉਸ ਤੋਂ ਸਾਫ਼ ਤੌਰ ਦੇ ਉੱਤੇ ਜ਼ਾਹਿਰ ਹੈ ਵੀ ਬਿਨਾਂ ਕਿਸੇ ਪ੍ਰਵਾਨਗੀ ਤੋਂ ਜਿਹੜਾ ਇਹ ਸਾਰਾ ਕੁਝ ਜਿਹੜਾ ਉਹ ਚੱਲ ਰਿਹਾ ਸੀ। PLPA act ਦੀ ਜੇਕਰ ਉਲੰਘਣਾ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਉਲੰਘਣਾ ਹੋਈ ਹੈ। ਹੋਰ ਜਿਹੜੇ ਸੰਬੰਧਿਤ ਜਿਹੜੇ ਨਿਯਮ ਨੇ, ਉਹ ਨਿਯਮਾਂ ਨੂੰ ਛਿੱਕੇ ਦੇ ਉੱਤੇ ਟੰਗ ਕੇ ਜਿਹੜੀ ਇਹ ਸਾਰੀ ਡਿਵੈਲਪਮੈਂਟ ਜਿਹੜੀ ਹੈ ਉਹ ਵੱਡੇ ਪੱਧਰ ਦੇ ਉੱਤੇ ਹੋਈ ਹੈ, ਜਿਸ ਤੇ ਹੁਣ ਜਿਹੜੀ ਹੈ ਕਾਰਵਾਈ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ।
ਠੀਕ ਹੈ ਜਗਜੀਤ, ਬਹੁਤ ਬਹੁਤ ਧੰਨਵਾਦ ਇਹ ਸਾਰੀ ਜਾਣਕਾਰੀ, ਤਸਵੀਰਾਂ ਜਿਹੜੀਆਂ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ। ਤਾਂ ਬਹੁਤ ਵੱਡੀ ਖਬਰ PTC news ਦੇ ਉੱਪਰ ਸਾਡੇ ਪ੍ਰੋਗਰਾਮ ਵਿਚਾਰ ਤਕਰਾਰ ਦੇ ਵਿੱਚ ਇਹ ਪੂਰਾ ਮੁੱਦਾ ਉਜਾਗਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਜਿਹੜਾ ਹੈਗਾ ਉਹ ਜਾਗਦਾ ਹੋਇਆ ਨਜ਼ਰ ਆ ਰਿਹਾ।